ਇਸ ਵੇਲੇ ਇੱਕ ਬ੍ਰੇਕਿੰਗ ਸਾਹਮਣੇ ਆਈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਤੇ NSA ਦਾ ਮਾਮਲਾ ਪੰਜਾਬ ਅਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੈ, ਜਿੱਥੇ ਕਿ ਸਰਕਾਰ ਦੇ ਵੱਲੋਂ ਲਗਾਤਾਰ ਦਲੀਲਾਂ ਜਾਰੀ ਨੇ। ਸਰਕਾਰ ਅਦਾਲਤ ਨੂੰ NSA ਲਗਾਉਣ ਦੇ ਕਾਰਨ ਬਾਰੇ ਦੱਸ ਰਹੀ ਹੈ। ਪਿਛਲੀ ਸੁਣਵਾਈ ਦੇ ਵਿੱਚ ਅਦਾਲਤ ਨੂੰ ਦੱਸਿਆ ਗਿਆ ਹੈ ਕਾਰਨ ਤੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਰਚੀ ਜਾ ਰਹੀ ਹੈ ਸਾਜ਼ਿਸ਼। ਅਠਾਰਾਂ ਮਾਰਚ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਸੋ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੇ ਲੱਗਿਆ NSA ਦਾ ਮਾਮਲਾ, ਜਿੱਥੇ ਕਿ ਸਰਕਾਰ ਦੇ ਵੱਲੋਂ NSA ਲਗਾਇਆ ਗਿਆ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਤੇ, ਜਿੱਥੇ ਕਿ ਪੰਜਾਬ ਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਸੋ ਸਰਕਾਰ ਦੇ ਵੱਲੋਂ ਲਗਾਤਾਰ ਦਲੀਲਾਂ ਜਾਰੀ ਹੈ। ਸਰਕਾਰ ਜਿਹੜਾ ਕਿ NSA ਲਗਾਉਣ ਦੇ ਕਾਰਨਾਂ ਬਾਰੇ ਦੱਸ ਰਹੀ ਹੈ ਅਦਾਲਤ ਨੂੰ ਕਿ ਕਿਉਂ ਲਗਾਇਆ ਗਿਆ NSA, ਜਿਹੜੇ ਕਿ ਗਤੀਵਿਧੀਆਂ ਕੀਤੀਆਂ ਗਈਆਂ ਸੀ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਵੱਲੋਂ, ਜਿਸ ਕਰਕੇ ਇਹ NSA ਲੱਗਿਆ ਹੋਇਆ। ਸੋ ਪਿਛਲੀ ਸੁਣਵਾਈ ਦੇ ਵਿੱਚ ਵੀ ਅਦਾਲਤ ਨੂੰ ਕਾਰਨਾਂ ਬਾਰੇ ਦੱਸਿਆ ਗਿਆ ਸੀ ਤੇ ਪੁਲਿਸ ਦੇ ਵੱਲੋਂ ਜਿੱਥੇ ਕਿ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਵੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਅਠਾਰਾਂ ਮਾਰਚ ਨੂੰ ਹੋਵੇਗੀ ਹੁਣ ਮਾਮਲੇ ਦੀ ਅਗਲੀ ਸੁਣਵਾਈ। ਦੱਸ ਦਈਏ ਕਿ ਸ਼੍ਰੀ ਖਡੂਰ ਸਾਹਿਬ ਦੇ ਸੰਸਦ ਮੈਂਬਰ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਤੇ ਰਾਸ਼ਟਰੀ ਸੁਰੱਖਿਆ ਕਾਨੂੰਨ ਦਾ ਜਿਹੜਾ ਕਿ ਮਾਮਲਾ ਲਗਾਇਆ ਗਿਆ ਹੈ, ਪੰਜਾਬ ਅਤੇ ਹਾਈ ਕੋਰਟ ਦੇ ਵਿੱਚ ਇਸ ਦੀ ਸੁਣਵਾਈ ਹੈ ਤੇ ਸਰਕਾਰ ਵੱਲੋਂ ਲਗਾਤਾਰ ਦਲੀਲਾਂ ਜਾਰੀ ਨੇ। ਸਰਕਾਰ ਅਦਾਲਤ ਨੂੰ NSA ਲਗਾਉਣ ਬਾਰੇ ਕਾਰਨ ਬਾਰੇ ਦੱਸ ਰਹੀ ਹੈ। ਸੋ ਪਿਛਲੀ ਸੁਣਵਾਈ ਦੇ ਵਿੱਚ ਵੀ ਅਦਾਲਤ ਨੂੰ ਦੱਸਿਆ ਗਿਆ ਸੀ ਕਿ ਪੰਜਾਬ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਦੇ ਵਿਰੁੱਧ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਦੇ ਵੀ ਬੰਦੀਆਂ ਦੇ ਨਾਲ ਸੰਬੰਧ ਹਨ। ਸੋ ਮਾਮਲੇ ਦੀ ਅਗਲੀ ਸੁਣਵਾਈ ਹੈ ਜਿਹੜੀ ਕਿ ਅਠਾਰਾਂ ਮਾਰਚ ਨੂੰ ਹੋਵੇਗੀ। ਦੱਸ ਦਈਏ ਕਿ ਇਸ ਦਿਨ NSA ਦਾ ਕਾਰਜਕਾਲ ਵੀ ਖਤਮ ਹੋ ਰਿਹਾ ਹੈ। ਸਰਬਜੀਤ ਕਲਸੀ, amritpal singh, ਗੁਰਪ੍ਰੀਤ ਸਿੰਘ, ਕੁਲਵੰਤ ਸਿੰਘ, ਗੁਰਿੰਦਰਪਾਲ ਸਿੰਘ ਔਜਲਾ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ NSA ਨੂੰ ਚੁਣੌਤੀ ਦਿੱਤੀ ਸੀ। ਸੋ ਪਟੀਸ਼ਨ ਦਾਖਲ ਕੀਤੀ ਗਈ ਸੀ, ਜਿਸ ਨੂੰ ਲੈ ਕੇ ਇਹ ਸੁਣਵਾਈ ਹੋਣੀ ਹੈ। ਦੂਸਰੀ ਖਬਰ ਤੇ ਇਨਪੁਟ ਐਡੀਟਰ ਵਿਪਿਨ ਪਰਮਾਰ ਸਾਡੇ ਨਾਲ ਜੁੜ ਚੁੱਕੇ ਨੇ। ਵਿਪਨ ਜੀ, ਜਿਹੜਾ ਕਿ ਇਹ ਸੁਣਵਾਈ ਹੋਣੀ ਹੈ, NSA ਦਾ ਮਾਮਲਾ ਜਿਹੜਾ ਕਿ ਲਗਾਇਆ ਗਿਆ ਸੀ, ਜਿਸ ਨੂੰ ਲੈ ਕੇ ਕਾਫੀ ਵਾਰ ਜਿਹੜੀ ਪਟੀਸ਼ਨ ਵੀ ਪਾਈ ਗਈ ਸੀ ਅੰਮ੍ਰਿਤਪਾਲ ਦੇ ਵੱਲੋਂ ਇਸ ਨੂੰ ਹਟਾਏ ਜਾਣ ਤਾਂ ਜੋ ਸੰਸਦ ਦੇ ਵਿੱਚ ਸ਼ਾਮਿਲ ਹੋ ਸਕੇ। ਸੋ ਹੁਣ ਜਿਹੜੀ ਕਿ ਅਠਾਰਾਂ ਮਾਰਚ ਨੂੰ ਸੁਣਵਾਈ ਹੋਵੇਗੀ, ਪਰ ਸਰਕਾਰ ਹੈ ਜਿਹੜੀ ਕਿ ਵੱਖ-ਵੱਖ ਜਿਹੜੇ ਕਿ ਕਾਰਨ ਵੀ ਦੱਸੇ ਜਾ ਰਹੇ ਨੇ ਅਦਾਲਤ ਦੇ ਵਿੱਚ। ਸੋ ਹੋਰ ਕੀ ਕੁਝ ਜਾਣਕਾਰੀ ਮਿਲ ਪਾਈ ਹੈ?
ਦੇਖੋ, ਬਿਲਕੁਲ ਕਿਤੇ ਨਾ ਕਿਤੇ ਕਿਉਂਕਿ NSA ਦੀ ਇੱਕ ਮਿਆਦ ਹੁੰਦੀ ਹੈ, ਇੱਕ ਟਾਈਮ ਹੁੰਦਾ ਹੈ ਤੇ ਉਹ ਟਾਈਮ ਜਿਹੜਾ ਹੈ ਹੁਣ ਪੂਰਾ ਹੋ ਰਿਹਾ ਹੈ ਤੇ ਉਹ ਤੋਂ ਬਾਅਦ ਲਗਾਤਾਰ ਚਾਹੇ ਉਹ ਅੰਮ੍ਰਿਤਪਾਲ ਦੇ ਪੱਖ ਦੇ ਵਕੀਲ ਹੋਣ, ਚਾਹੇ ਸਰਕਾਰ ਦੇ ਪੱਖ ਦੇ ਵਕੀਲ ਹੋਣ, ਹਾਈ ਕੋਰਟ ਦੇ ਵਿੱਚ ਜਿਹੜੀ ਹੈਗੀਆਂ ਲਗਾਤਾਰ ਦਲੀਲਾਂ ਜਿਹੜੀਆਂ ਨੇ, ਸੁਣਵਾਈ ਇਸ ਮਾਮਲੇ ਵਿੱਚ ਹੋ ਰਹੀ ਹੈ, ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਤੇ ਇਸ ਵਾਰ ਇੱਕ ਵਾਰ ਫੇਰ ਜਿਹੜਾ ਹੈਗਾ ਅੰਮ੍ਰਿਤਪਾਲ ਦੇ ਵਕੀਲਾਂ ਦੇ ਵੱਲੋਂ ਜਿਹੜਾ ਹੈ ਮਿਆਦ ਖਤਮ ਹੋਣ ਨੂੰ ਲੈ ਕੇ ਕੋਰਟ ਦੇ ਵਿੱਚ ਆਪਣੀਆਂ ਦਲੀਲਾਂ ਜਿਹੜੀਆਂ ਰੱਖਣ ਦਾ ਕੰਮ ਕੀਤਾ ਗਿਆ ਹੈ ਕਿ ਸਰਕਾਰ ਜਿਹੜੀ ਹੈ ਇਹਨੂੰ ਐਕਸਟੈਂਡ ਕਰੀ ਜਾ ਰਹੀ ਹੈਗੀ ਹੈ ਤੇ ਕੋਈ ਨਾ ਕੋਈ ਫੈਸਲਾ ਕੋਰਟ ਦੇ ਵੱਲੋਂ ਲਿੱਤਾ ਜਾਵੇ, ਜਿਹਦੇ ਪੱਖ 'ਚ ਜੇਕਰ ਗੱਲ ਕੀਤੀ ਜਾਵੇ ਲਗਾਤਾਰ ਵਕੀਲਾਂ ਦੇ ਵੱਲੋਂ ਜਿਹੜੀਆਂ ਦਲੀਲਾਂ ਜਾ ਰਹੀਆਂ ਨੇ, ਦਿੱਤੀਆਂ ਜਾ ਰਹੀਆਂ ਨੇ, ਉਹਨਾਂ ਦੇ ਖਿਲਾਫ ਸਰਕਾਰੀ ਵਕੀਲਾਂ ਦੇ ਵੱਲੋਂ ਜਿਹੜਾ ਹੈ ਆਪਣਾ ਪੱਖ ਰੱਖਿਆ ਗਿਆ ਹੈ ਕਿ ਅੰਮ੍ਰਿਤਪਾਲ ਤੇ ਇਹਦੇ ਜਿਹੜੇ ਸਾਥੀ ਇਸ ਟਾਈਮ NSA ਦੇ ਤਹਿਤ ਜਿਹੜੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਰਹੇ, ਉਹਨਾਂ ਦੇ ਉਹਨਾਂ ਦੀ ਪੰਜਾਬ 'ਚ ਕਈ ਐਸੇ ਪੁਲਿਸ ਮੁਲਾਜ਼ਮ ਨੇ, ਅਧਿਕਾਰੀ ਨੇ, ਜਿਨ੍ਹਾਂ ਦੇ ਖਿਲਾਫ ਜਿਹੜਾ ਹੈ ਕਈ ਤਰੀਕੇ ਦੀਆਂ ਸਾਜ਼ਿਸ਼ਾਂ ਤੇ ਕਈ ਤਰੀਕੇ ਦੀਆਂ ਕਨਸਪੀਰੇਸੀਜ਼ ਜਿਹੜੀਆਂ ਨੇ ਉਹ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ ਤੇ ਇਨਡਾਇਰੈਕਟਲੀ ਜਿਹੜੇ ਰਿਲੇਸ਼ਨ ਹੈਗੇ ਨੇ, ਉਹ ਅੰਮ੍ਰਿਤਪਾਲ ਤੇ ਅੰਮ੍ਰਿਤਪਾਲ ਦੇ ਜਿਹੜੇ ਸਹਿਯੋਗੀ ਬੰਦ ਨੇ ਡਿਬਰੂਗੜ੍ਹ ਜੇਲ੍ਹ 'ਚ, ਉਹਨਾਂ ਦੇ ਨਾਲ ਉਹਨਾਂ ਦਾ ਕਨੈਕਸ਼ਨ ਜਿਹੜਾ ਹੈ ਉਹ ਸਾਹਮਣੇ ਨਿਕਲ ਕੇ ਆ ਰਿਹਾ ਹੈ।
ਜੀ ਜੀ
ਤੇ ਹੁਣ ਫਿਲਹਾਲ ਦੀ ਜੇਕਰ ਗੱਲ ਕੀਤੀ ਜਾਵੇ ਤੇ ਅਠਾਰਾਂ ਮਾਰਚ ਨੂੰ ਜਿਹੜੀ ਹੈਗੀ ਹੈ ਇੱਕ ਵਾਰ ਫੇਰ ਤੋਂ ਸੁਣਵਾਈ ਹੋਊਗੀ ਤੇ ਸੁਣਵਾਈ ਦੇ ਦੌਰਾਨ ਵੇਖਣਾ ਹੀ ਹੋਊਗਾ ਕਿ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਜਿਹੜਾ ਤਮਾਮ ਦਲੀਲਾਂ ਨੂੰ ਸੁਣ ਕੇ ਕੀ ਕੁਝ ਅੱਗੇ ਦਾ ਫੈਸਲਾ ਜਿਹੜਾ ਉਹ ਦਿੱਤਾ ਜਾਂਦਾ ਹੈ।
ਜੀ ਬਿਲਕੁਲ ਜੀ ਵਿਪਨ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ। ਸੋ ਅਠਾਰਾਂ ਮਾਰਚ ਨੂੰ ਸੁਣਵਾਈ ਹੋਵੇਗੀ ਫਿਰ ਤੋਂ ਇਸ ਮਾਮਲੇ ਦੀ ਅਗਲੀ ਸੁਣਵਾਈ। ਸੋ ਦੇਖਣਾ ਹੋਵੇਗਾ ਕਿ ਸਰਕਾਰ ਦੇ ਵੱਲੋਂ ਹੋਰ ਕੀ ਕੁਝ ਦਲੀਲਾਂ ਨੇ ਜਿਹੜੀਆਂ ਕਿ ਦਿੱਤੀਆਂ ਜਾਂਦੀਆਂ ਨੇ। ਸੋ NSA ਦਾ ਮਾਮਲਾ ਹੈ, ਅੰਮ੍ਰਿਤਪਾਲ ਅਤੇ ਉਸਦੇ ਸਾਥੀਆਂ ਤੇ ਜਿਹੜਾ ਲਗਾਇਆ ਗਿਆ। ਸੋ ਅਠਾਰਾਂ ਮਾਰਚ ਨੂੰ ਇਸ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ। ਪਿਛਲੀ ਅਦਾਲਤ ਦੇ ਵਿੱਚ ਵੀ ਜਦੋਂ ਕਿ ਸਰਕਾਰ ਦੇ ਵੱਲੋਂ ਕਈ ਦਲੀਲਾਂ ਦਿੱਤੀਆਂ ਗਈਆਂ ਸੀ, ਸੋ ਉਸ ਨੂੰ ਲੈ ਕੇ ਹੀ ਹੁਣ ਜਿਹੜਾ ਕਿ ਇਹ ਅਠਾਰਾਂ ਮਾਰਚ ਨੂੰ ਸੁਣਵਾਈ ਹੋਣੀ ਹੈ। ਅੰਮ੍ਰਿਤਪਾਲ ਦੇ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਸੀ ਤਾਂ ਜੋ ਜਿਹੜਾ ਕਿ ਇਹ NSA ਹਟਾਇਆ ਜਾਵੇ।